वाह, क्या सीन है!
ਆਖਰਕਾਰ ਅੱਜ ਉਹ ਦਿਨ ਆ ਹੀ ਗਿਆ ਜਿਹੜੇ ਦਿਨ ਦਾ ਮੈਨੂੰ ਬੜੇ ਬੇਸਬਰੀ ਤੋਂ ਇੰਤਜ਼ਾਰ ਸੀ ਤੇ ਬੜੇ ਸਾਲਾਂ ਦੀ ਮੈਂ ਉਸ ਕੰਮ ਲਈ ਮਿਹਨਤ ਵੀ ਕਰ ਰਿਹਾ ਸੀ।
अभी मजा आएगा ना भिड़ू।
ਇਹ ਚਾਅ ਸੇਮ ਉਦਾਂ ਦਾ ਚਾਅ ਸੀ ਜਿਵੇਂ ਨਵੇਂ ਵਿਆਹੇ ਮੁੰਡੇ ਦੀ ਨਵੀਂ ਨਵੀਂ ਮੰਗਣੀ ਹੋ ਜਾਂਦੀ ਹੈ ਤੇ ਉਹਦਾ ਵਿਆਹ ਬੰਨ੍ਹ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਕੈਲੰਡਰ ਉੱਤੇ ਦਿਨ ਦੇਖਦਾ ਰਹਿੰਦਾ ਹੈ ਉੱਲੂ ਵਾਂਗੂ ਕਿ ਕਿੰਨੇ ਦਿਨ ਰਹਿ ਗਏ ਮੇਰੇ ਵਿਆਹ 'ਚ, ਕਿੰਨੇ ਦਿਨ ਰਹਿ ਗਏ ਵਿਆਹ 'ਚ। ਪਰ
अरे, कहना क्या चाहते हो?
ਮੇਰਾ ਵਿਆਹ ਨਹੀਂ ਹੈ। ਮੈਂ ਕਰ ਰਿਹਾ ਇੱਕ ਟੂਰ ਪਲਾਨ। ਪੰਜਾਬ ਤੋਂ ਲੈ ਕੇ ਮੈਂ ਕਰਨਾ ਹੈ ਘੱਟੋ ਘੱਟ 15,000 ਕਿਲੋਮੀਟਰ ਦਾ ਸਫ਼ਰ ਆਪਣੇ ਐਕਸਪਲਸ ਹੀਰੋ 200 ਉੱਤੇ। ਪਹਿਲਾਂ ਮੈਂ ਚੈੱਕ ਕੀਤਾ ਆਫ ਰੋਡ, ਫਿਰ ਮੈਂ ਆ ਗਿਆ ਸੋਹਣੇ ਜਿਹੇ ਰੋਡ ਉੱਤੇ ਤੇ ਰੋਡ ਦੇ ਆਸੇ-ਪਾਸੇ ਖੜ੍ਹੇ ਦੇਖੇ ਟਰੈਕਟਰ ਤੇ ਲੋਕ ਦੇਖ ਰਹੇ ਸੀ ਆਪਣੇ ਖੇਤਾਂ ਨੂੰ ਕਿ ਖੇਤਾਂ 'ਚ ਸਾਡੇ ਕਿਤੇ ਪਾਣੀ ਤਾਂ ਨਹੀਂ ਆ ਗਿਆ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਾਫੀ ਨੁਕਸਾਨ ਹੋਇਆ। ਆਖਰਕਾਰ ਗੇੜੀ ਸ਼ੇੜੀ ਮਾਰ ਕੇ ਮੈਂ ਆਇਆ ਘਰੇ। ਘਰੇ ਆ ਕੇ ਮੈਂ ਸਮਾਨ ਦੀ ਪੈਕਿੰਗ ਵਗੈਰਾ ਕਰਦਾ। ਸਭ ਤੋਂ ਪਹਿਲਾਂ ਸੈਡਲ ਬੈਗ, ਉਸ ਤੋਂ ਬਾਅਦ ਇੱਕ ਵੱਡਾ ਸਾਰਾ ਬੈਗ। ਵੱਡੇ ਸਾਰੇ ਬੈਗ ਦੇ ਵਿੱਚ ਵੀ ਮੇਰੇ ਸਮਾਨ ਕਾਫੀ ਆਦੇ ਆ, ਕੱਪੜੇ ਆ, ਜੀਨਾਂ ਹੈ, ਬੁਰਸ਼ ਆ, ਨਹਾਉਣ ਵਾਲਾ ਸਾਬਣ ਆ, ਕੱਪੜੇ ਧੋਣ ਵਾਲਾ ਸਾਬਣ ਆ ਤੇ ਇਸ ਤੋਂ ਇਲਾਵਾ ਠੰਡ ਵਾਲੀਆਂ ਜੈਕਟਾਂ ਤੇ ਗਰਮੀ ਵਾਲੀਆਂ ਜੈਕਟਾਂ, ਸਾਰਾ ਕੁਛ ਹੀ ਮੈਂ ਨਾਲ ਪੈਕ ਕਰ ਲਿਆ, ਕਿਉਂਕਿ ਮੈਨੂੰ ਇਹ ਸੀ ਕਿ 90 ਦਿਨ ਦੇ ਟੂਰ ਦੇ ਅੰਦਰ ਨਾ ਕੋਈ ਵੀ ਇਹੋ ਜਿਹਾ ਨੁਕਸਾਨ ਨਹੀਂ ਹੋਣਾ ਚਾਹੀਦਾ। ਤੇ ਨਾਲ ਮੈਂ ਪਾ ਲਏ ਕਾਜੂ ਤੇ ਬਦਾਮ, ਮੈਂ ਕਿਹਾ ਚੱਲ ਦਿਮਾਗ ਵੀ ਥੋੜ੍ਹਾ ਬਹੁਤਾ ਫਰੈਸ਼ ਰਹੂਗਾ। ਪੈਕਿੰਗ ਕਰਕੇ ਨਾਈਟ ਨੂੰ ਪੂਰੀ ਆਪਣੀ ਪੈਕਿੰਗ ਜਿਹੜੀ ਕੰਪਲੀਟ ਹੋ ਜਾਂਦੀ ਹੈ। ਕੁਛ ਇਸ ਤਰੀਕੇ ਨਾਲ ਆਪਾਂ ਨੂੰ ਹਾਥੀ ਟਾਈਪ ਜਿਹਾ ਦੇਖਣ ਨੂੰ ਮਿਲ ਜਾਂਦਾ ਹੈ। ਤੇ ਉਸ ਤੋਂ ਅਗਲੇ ਦਿਨ ਸਵੇਰ 9 ਵਜੇ ਜਿਹੜੀ ਆਪਣੀ ਰਾਈਡ ਆ ਸ਼ੁਰੂ ਹੋ ਜਾਣੀ ਹੈ ਪੰਜਾਬ ਤੋਂ ਕੰਨਿਆ ਕੁਮਾਰੀ ਦੀ, ਜਿਸ ਦੇ ਵਿੱਚ 15,000 ਕਿਲੋਮੀਟਰ ਆਪਣਾ ਬਾਈਕ ਚੱਲੂਗਾ। ਔਰ ਪੈਕਿੰਗ ਪੁਕਿੰਗ ਕਰਕੇ ਮੈਂ ਆਪਣੇ ਖੜੂਸ ਜਿਹੇ ਦੋਸਤ ਦੇ ਨਾਲ ਚਲਾ ਜਾਂਦਾ ਹੈ ਖਾਣ ਪੀਣ। ਮੈਂ ਕਿਹਾ ਚੱਲ ਆਖਰੀ ਪਾਰਟੀ, ਨਹੀਂ ਨਹੀਂ, ਆਖਰੀ ਨਹੀਂ, ਮਤਲਬ ਇਸ ਟੂਰ ਦੀ ਆਖਰੀ ਪਾਰਟੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਅੰਧੇਰਾ ਕਾਫੀ ਹੋ ਜਾਂਦਾ ਹੈ। ਪਾਰਟ 2 ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਣਾ ਟੂਰ ਆ ਜਿਹੜਾ ਬਹੁਤ ਜ਼ਿਆਦਾ ਸੁੰਦਰ, ਬਹੁਤ ਜ਼ਿਆਦਾ ਜ਼ਬਰਦਸਤ ਹੋਣ ਵਾਲਾ ਹੈ, ਜੋ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦੇਖਣ ਨੂੰ ਮਿਲ ਜਾਊਗਾ। ਬਾਏ ਬਾਏ, ਟਾਟਾ। ਆਹ ਬਟਨ ਜਿਹਾ ਨੱਪ ਦਿਓ, ਆਹ ਬਟਨ ਬੜਾ ਜ਼ਰੂਰੀ ਹੈ ਸੱਜਣੋ।